ਨੂੰ ਨਾਗ ਬੜੇਵਾ। ਮੱਲੀ ਸਾਹਿਬ ਕਹਿੰਦੇ ਆ ਥਾਪੀ ਮਾਰੀਆ ਜੱਟ ਨੇ, ਲਾਹੌਰ ਹਿੱਲੇ ਪਰ ਲਿਆ। ਆਓ ਖੜਕਾ ਦੜਕਾ ਇਹ ਆ ਇਹ ਆ।
ਓ ਆ ਕੀ ਹੋ ਗਿਆ?
ਆ ਬਿੱਲਾ ਕਹਿੰਦੇ ਲਾ ਲਾ ਕੇ।
ਆ ਕੀ ਹੋ ਗਿਆ?
ਪਰ ਸਾਹਮਣੇ ਦੇਖਾਂਗੇ ਸੁੱਖਾ ਇਸ ਸਮੇਂ ਨਿਰੰਜਨਪੁਰੀਆ ਰੇਡ ਪਾਉਣ ਲਈ ਵਧਿਆ ਹੋਇਆ। ਦੁੱਗਾ ਵਾਲਾ ਖੁਸ਼ੀ, ਚਿੱਟੀ ਵਾਲਾ ਜੱਗਾ, ਚਿੱਟੀ ਵਾਲਾ।
ਓ ਚੇਤਕ ਕਬੱਡੀ ਦਾ, ਹੋ ਚਿੱਟੀ ਵਾਲੇ ਜੱਗੇ ਦੇ ਦੋ ਜੱਫੇ ਇੱਕ ਹਜ਼ਾਰ ਡਾਲਰ ਦੇ ਆਏ, ਲੱਕ ਨੂੰ ਨਾਗ ਬੜੇਵਾ। ਮੱਲੀ ਸਾਹਿਬ ਕਹਿੰਦੇ ਆ ਥਾਪੀ ਮਾਰੀਆ ਜੱਟ ਨੇ, ਲਾਹੌਰ ਹਿੱਲਿਆ। ਐਕਸ਼ਨ ਉਹ ਜੱਗੇ ਦੇ। ਆਓ ਸਰਦਾਰ ਚੂੜ ਸਿੰਘ ਜੀ, ਚਾਰਲੀ ਸਾਹਿਬ, ਆ ਵੇਖੋ ਮੁੰਡਾ ਅੱਜ ਦੁਨੀਆ ਨਚਾਈ ਫਿਰਦਾ, ਦੁਨੀਆ ਨਚਾਈ ਫਿਰਦਾ।
ਆ ਮੁੰਡਾ ਦੁਨੀਆ ਨਚਾਈ ਫਿਰਦਾ। ਬਲਜਿੰਦਰ ਬਾਸੀ, ਰਿੱਕੀ ਦਿਓਲ ਵੀ ਤਾੜੀਆਂ ਮਾਰੀ ਜਾਂਦੇ ਆ ਕਿ ਸਵਾਦ ਆ ਗਿਆ, ਧੰਨਵਾਦ ਹੈ। ਆਓ ਸਾਹਮਣੇ ਕਾਲਾ ਧਨੌਲੇ ਵਾਲਾ ਮੇਰੇ ਵੀਰੋ ਇਸ ਸਮੇਂ ਰੇਡ ਪਾਉਣ ਲਈ ਖੇਡ ਮੈਦਾਨ 'ਚ ਵੱਧ ਗਿਆ। ਨਵੀਂ ਕਾਲੇ ਸੰਘਿਆ ਵਾਲਿਆ, ਉਹ ਸਨੀ ਨੌਜਵਾਨਾ, ਹੋ ਤਕੜਾ ਫੌਜੀਆ, ਹੋ ਤਕੜਾ ਫੌਜੀਆ, ਹੋ ਸੁੱਖਿਆ ਬਘੇਲੇ ਵਾਲਿਆ। ਆਓ ਦੇਖਾਂਗੇ ਸਨੀ ਕਾਲੇ ਸੰਘਿਆਂ ਦੀ ਧਰਤੀ ਦਾ। ਲਓ ਦੇਖੋ, ਲਓ ਸਨੀ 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 ਸਨੀ।
ਏ ਬੱਲੇ, ਹੋ ਖੜਕਾ ਦੜਕਾ, ਉਹ ਦੁਨੀਆ ਹਿੱਲ ਗਈ। ਕਾਲਾ ਸੰਘਿਆਂ ਦੀ ਧਰਤੀ ਦਾ ਇਹ ਰੁੜਕੇ ਕਲਾਂ ਦੇ ਕਬੱਡੀ ਕੱਪ ਦਾ ਪੰਜਾਬ ਦੇ ਧਰਤੀ ਦਾ ਹਾਰਲੇ ਮੋਟਰਸਾਈਕਲ ਦਾ ਜੇਤੂ ਹੈ। ਮੇਰੀ ਅੱਖਾਂ ਦੇ ਸਾਹਮਣੇ ਇਹਨੇ ਵੱਡੇ ਵੱਡੇ ਰੇਡਰ ਪੁੱਠੇ ਕੀਤੇ ਸੀ। ਉਹ ਸੰਧੂਆ ਛੇੜ ਕਹਾਣੀ ਪੈ ਗਈ ਕਬੱਡੀ।
ਆਓ ਕਹਿੰਦੇ ਗੱਲਾਂ ਵੱਡੀਆਂ ਹੋਈਆਂ ਪਈਆਂ ਸਾਹਮਣੇ ਸਕਰੀਨ ਤੇ। ਐਮ ਕੇ ਦੇ ਨੰਬਰ ਸਾਢੇ ਤੇਤੀ ਤੇ ਪੰਜਾਬ ਯੂਥ ਦੇ ਚੌਂਤੀ ਨੰਬਰ ਹੈ। ਅੱਧੇ ਅੱਧੇ ਅੰਕ ਦੇ ਨਾਲ ਹੋ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ।
ਏ ਸਵਰਨਿਆ, ਤਿੰਨ ਜੱਫੇ ਸਨੀ ਦੇ ਹੋ ਗਏ, ਤਿੰਨ ਜੱਫੇ ਗਿਆਰਾਂ ਸੌ ਡਾਲਰ। ਸਾਡਾ ਬਾਈ ਜ਼ਿੰਦਗੀ ਦਾ ਮਾਣ ਮੇਰੇ ਵੀਰੋ, ਸੋਖਾ ਭਰਾ ਪੰਜਾਬ ਮੋਟਰ ਵਾਲਾ ਯਾਰਾਂ ਦਾ ਯਾਰ ਹੈ। ਕਹਿੰਦਾ ਹੁੰਦਾ ਕਿ ਬਾਬਾ ਦੀਪ ਸਿੰਘ ਜੀ ਦੀ ਅਪਰਪਾਰ ਕਿਰਪਾ ਹੈ, ਜੋ ਅਰਦਾਸ ਕਰ ਦਿੰਦੇ ਆ ਪੂਰੀ ਹੁੰਦੀ ਹੈ। ਕਿੱਥੋਂ ਕਿੱਥੇ ਲੈ ਆਂਦਾ ਬਿੱਲਿਆ ਓਏ, ਆਹ ਕੌਣ ਚਿੰਬੜ ਗਿਆ ਬਿੱਲਿਆ ਓਏ, ਆ ਤੇਰੇ ਪੰਜਿਆਂ ਨੂੰ ਕੌਣ ਚਿੰਬੜ ਗਿਆ ਬਿੱਲਿਆ ਓਏ, ਆਹ ਕੜੱਕਾ ਤੈਨੂੰ ਕਿਹਨੇ ਲਾ ਲਿਆ ਬਿੱਲਿਆ ਓਏ, ਆ ਤੇਰੇ ਤੇ ਜੱਫਾ ਕਿਹਨੇ ਭਰ ਲਿਆ। ਆਓ ਖੜਕਾ ਦੜਕਾ ਇਹ ਆ ਇਹ ਆ ਇਹ ਆ ਇਹ ਆ ਇਹ ਆ, ਇੱਥੇ ਰੱਖ ਓਏ, ਇੱਥੇ ਰੱਖ।